ਪੰਜ ਮੁਕੱਦਮੇ ਇਸ ਭਗਵੰਤ ਮਾਨ ਸਰਕਾਰ ਨੇ ਮੇਰੇ ਤੇ ਆਲਰੇਡੀ ਦਰਜ ਕੀਤੇ ਹੋਏ ਨੇ। ਹੁਣ ਭਗਵੰਤ ਮਾਨ ਦਾ ਲੇਟੈਸਟ ਜਿਹੜਾ ਹਮਲਾ ਵਾ, ਉਹਨਾਂ ਨੂੰ ਜਦੋਂ ਕੁਝ ਹੋਰ ਨਹੀਂ ਲੱਭਦਾ ਤੇ ਹੁਣ ਉਹਨਾਂ ਨੇ ਡੀਏ ਦੀ ਇਨਵੈਸਟੀਗੇਸ਼ਨ ਖੋਲੀ ਹੋਈ ਮੇਰੀ, ਕਿ ਇਹਨਾਂ ਦੇ ਕੋਲ ਸਰੋਤਾਂ ਨਾਲੋਂ ਜ਼ਿਆਦਾ ਜਾਇਦਾਦ ਆ।
ਜੀ।
ਜਿੱਥੇ ਮੇਰੀ ਤਹਿਕੀਕਾਤ ਹੋ ਰਹੀ ਨਾ, ਉੱਥੇ ਅੱਠ ਦਸ ਬਾਰਾਂ ਬੰਦਿਆਂ ਦੀ ਹੋਰ ਲਿਸਟ ਆ। ਉਹਦੇ ਸ਼ਾਇਦ ਕੁਝ ਪੱਤਰਕਾਰ ਵੀ ਨੇ, ਕੋਈ ਸੋਸ਼ਲ ਮੀਡੀਆ ਦੇ ਐਕਟਿਵਿਸਟ ਨੇ, ਕੁਝ ਆਰਟੀਆਈ ਐਕਟਿਵਿਸਟ ਨੇ, ਉਹਨਾਂ ਦੇ ਵੀ ਨਾਮ ਦਰਜ ਨੇ।
ਜੀ। ਜੀ।
ਇੱਕ ਇੱਕ ਵਿੰਗ, ਇੱਕ ਵੈਂਡੇਟਾ ਦਾ ਇੱਕ ਕਿਸਮ ਦਾ ਵਾਰ ਰੂਮ ਸਿਰਫ ਬਦਲਾਖੋਰੀ ਲਈ ਰੱਖਿਆ ਹੋਇਆ। ਗਵਰਨਮੈਂਟ ਕਿੱਧਰ ਜਾਣੀ ਚਾਹੀਦੀ ਹੈ ਤਾਂ ਕਰ ਕੀ ਰਹੀ ਆ? ਉਹ ਫਿਰ ਦੁਬਾਰਾ ਇੱਕ ਵਾਰ ਮੇਰੀ ਆਵਾਜ਼ ਦਬਾਉਣ ਦੇ ਨਜ਼ਰੀਏ ਨਾ ਛੇਵਾਂ ਮੁਕੱਦਮਾ ਰਹੀ ਹੈ। ਬਾਕੀ ਦਾ ਮੈਂ ਭੁਗਤੂੰਗਾ, ਮੈਂ ਕੋਈ ਇਦਾਂ ਆਪਣੇ ਕੰਮਕਾਰ ਨੂੰ ਛੱਡਣ ਵਾਲਾ ਨਹੀਂ, ਨਾ ਮੈਂ ਪਿੱਛੇ ਹਟਣ ਵਾਲਾ। ਤੁਹਾਡਾ ਏਜੰਡਾ ਕੀ ਹੋਣਾ ਚਾਹੀਦਾ? ਤੁਹਾਡਾ ਏਜੰਡਾ ਹੋਣਾ ਚਾਹੀਦਾ ਕਿ ਛੱਬੀ ਤਰੀਕ ਨੂੰ ਜਿਹੜਾ ਸੈਸ਼ਨ ਆ, ਉਹਦੇ 'ਚ ਇੱਕ ਗੈਰ ਪੰਜਾਬੀਆਂ ਨੂੰ ਪੰਜਾਬ 'ਚੋਂ ਬਾਹਰ ਕੀਤਾ ਜਾਵੇ, ਉਹਨਾਂ ਨੂੰ ਸ਼ਰਤਾਂ ਲਾਈਆਂ ਜਾਣ ਦੂਜੇ ਰਾਜਾਂ ਵਾਂਗੂ। ਉਹ ਲਿਆਉਣ ਦੀ ਬਜਾਏ ਤੁਸੀਂ ਖਹਿਰੇ ਦੇ ਮਗਰ ਪਏ ਹੋਏ ਹੋ। ਖਹਿਰੇ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ ਸਪੈਸ਼ਲ? ਵਿਧਾਨ ਸਭਾ ਦਾ ਸੈਸ਼ਨ ਆਉਂਦਾ, ਸਾਰਿਆਂ ਨੂੰ ਥੋੜਾ ਥੋੜਾ ਬੋਲਣ ਦਾ ਟਾਈਮ ਦਿੱਤਾ ਜਾਂਦਾ, ਲੇਕਿਨ ਖਹਿਰਾ ਉੱਥੇ ਵੀ ਬਾਹਰ ਆ, ਉਹਨੂੰ ਬੈਨ ਕੀਤਾ ਕਿ ਉੱਥੇ ਜੇ ਮੈਂ ਬਾਹਰ ਕੋਈ ਗੱਲ ਉਠਾਉਣਾ ਵਾ ਤੇ ਫਿਰ ਮੇਰੇ ਤੇ ਇਹ ਮੁਕੱਦਮੇ ਦਰਜ ਕੀਤੇ।
ਹੂੰ।
ਮਤਲਬ ਪੰਜ ਮੁਕੱਦਮੇ ਥੋੜੇ ਤਾਂ ਨਹੀਂ ਹੁੰਦੇ ਯਾਰ। ਕੇਜਰੀਵਾਲ ਤੇ ਸਿਸੋਡੀਆ ਵੀ ਇਸੇ ਗੱਲ ਦਾ ਸ਼ਿਕਾਰ ਨੇ। ਉਹ ਬੀਜੇਪੀ ਨੂੰ ਅਕਿਊਜ਼ ਕਰਦੇ ਕਿ ਬੀਜੇਪੀ ਹਮਾਰੇ ਸਾਥ ਬਦਲਾਖੋਰੀ ਕਰ ਰਹੀ ਹੈ, ਈਡੀ ਔਰ ਸੀਬੀਆਈ ਦਾ ਦੁਰਉਪਯੋਗ ਕਰ ਰਹੀ ਹੈ, ਹਮਾਰੇ ਕੋ ਜੇਲੋਂ ਮੇਂ ਡਾਲ ਦਿੱਤੇ। ਤੇ ਤੁਸੀਂ ਇੱਥੇ ਪੰਜਾਬ ਦੇ ਵਿੱਚ ਕੀ ਕਰ ਰਹੇ ਹੋ? ਭਾਰਤ ਭੂਸ਼ਣ ਆਸ਼ੂ ਨੂੰ ਫੜ ਕੇ ਕਹਿੰਦੇ ਸੀ ਅਸੀਂ ਦੋ ਹਜ਼ਾਰ ਕਰੋੜ ਦਾ ਸਕੈਂਡਲ ਫੜ ਲਿਆ, ਮੈਂ ਸਾਰੇ ਪੈਸੇ ਖਜ਼ਾਨੇ 'ਚ ਵਾਪਸ ਜਮ੍ਹਾਂ ਕਰਾਉਂ ਜਿਹੜੇ ਲੋਕਾਂ ਨੇ ਕਰਪਸ਼ਨ ਨਾਲ ਪੈਸੇ ਕਮਾਏ ਨੇ। ਕਿੱਥੇ ਗਏ ਨੇ ਉਹ? ਦੋ ਰੁਪਈਏ ਤਾਂ ਹੋਏ ਨਹੀਂ ਜੀ ਜਮ੍ਹਾਂ। ਇਹਦਾ ਮਤਲਬ ਤੁਸੀਂ ਅਗਲੀ ਸਰਕਾਰ ਨੂੰ ਵੀ ਇੱਕ ਹੈਂਡਲ ਦੇ ਰਹੇ ਹੋ ਕਿ ਜਿੱਦਾਂ ਅਸੀਂ ਕੀਤਾ ਸਾਨੂੰ ਵੀ ਚੱਕ ਲਿਓ, ਸਾਡੇ ਤੇ ਵੀ ਪਰਚੇ ਦਰਜ ਕਰ ਦਿਓ।
ਜੀ।
ਇਹ ਕੀ ਗੱਲ ਹੋਈ ਜੀ?
ਖਹਿਰਾ ਸਾਹਿਬ, ਇੱਕ ਬੀਤੇ ਦਿਨੀ ਤੁਸੀਂ ਪੋਸਟ ਵੀ ਪਾਈ ਤੇ ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਲੀਡਰਾਂ ਵੱਲੋਂ ਤੇ ਕੁਝ ਹੋਰ ਲੀਡਰਾਂ ਵੱਲੋਂ ਤੁਹਾਡੇ ਹੱਕ ਦੇ ਵਿੱਚ ਪੋਸਟਾਂ ਪਾਈਆਂ ਜਾ ਰਹੀਆਂ ਕਿ ਤੁਹਾਨੂੰ ਫਿਰ ਤੁਹਾਡੇ ਤੇ ਇੱਕ ਝੂਠਾ ਪਰਚਾ ਦੇਣ ਦਾ ਤੁਸੀਂ ਕਿਹਾ ਕਿ ਸਰਕਾਰ ਇਰਾਦੇ ਦੇ ਵਿੱਚ ਹੈ, ਤੁਹਾਡੇ ਕੋਲੇ ਗੱਲਾਂ ਆਈਆਂ। ਕੀ ਹੈ ਜੀ ਪੂਰਾ ਮਾਮਲਾ? ਲੋਕ ਜਾਣਨਾ ਚਾਹੁੰਦੇ ਨੇ ਕਿ ਤੁਹਾਡੇ ਤੇ ਕਿਸ ਤਰੀਕੇ ਨਾਲ ਝੂਠਾ ਪਰਚਾ ਦਿੱਤਾ ਜਾ ਰਿਹਾ, ਕੌਣ ਦਵਾ ਰਿਹਾ, ਕੀ ਗੱਲ ਹੈ, ਕਿਹੜੀ ਕਿਹੜੀ ਚੀਜ਼ ਨੂੰ ਆਧਾਰ ਬਣਾਇਆ ਜਾ ਰਿਹਾ?
ਅਹ ਮਨਿੰਦਰ ਜੀ, ਇਸ ਤਰ੍ਹਾਂ ਵਾ ਕਿ ਬੇਸਿਕਲੀ ਮੇਰੇ ਇਸ ਲਈ ਕੀਤਾ ਜਾਂਦਾ ਕਿਉਂਕਿ ਮੈਂ ਤਿੱਖਾ ਵਿਰੋਧ ਕਰਦਾ ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਦਾ। ਸ਼ਾਇਦ ਉਹਨਾਂ ਤੋਂ ਮੇਰੇ ਹਮਲਿਆਂ ਦਾ, ਸ਼ਬਦੀ ਹਮਲਿਆਂ ਦਾ ਸ਼ਬਦੀ ਜਵਾਬ ਨਹੀਂਗਾ। ਫਿਰ ਸਰਕਾਰ ਕੋ ਉਹੀ ਪੁਰਾਣਾ ਹਥਿਆਰ ਆ, ਬਦਲਾਖੋਰੀ।
ਜੀ। ਜੀ।
ਔਰ ਬਦਲਾਖੋਰੀ, ਪਹਿਲੀ ਗੱਲ ਤਾਂ ਮੈਂ ਤੁਹਾਡੇ ਜ਼ਰੀਏ ਆਪਣੇ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਕਿ ਪੰਜ ਮੁਕੱਦਮੇ ਇਸ ਭਗਵੰਤ ਮਾਨ ਸਰਕਾਰ ਨੇ ਮੇਰੇ ਤੇ ਆਲਰੇਡੀ ਦਰਜ ਕੀਤੇ ਹੋਏ ਨੇ।
ਜੀ।
ਜਦੋਂ ਪਹਿਲੇ ਤਿੰਨ ਵਿੱਚ ਮੇਰੀ ਐਂਟੀਸਪੇਟਰੀ ਬੇਲ ਹੋ ਗਈ ਕਪੂਰਥਲਾ ਸੈਸ਼ਨ ਕੋਰਟ ਤੋਂ, ਫਿਰ ਇਹਨਾਂ ਨੇ ਇੱਕ ਈਡੀ ਦਾ, ਸੌਰੀ, ਐਨਡੀਪੀਐਸ ਦਾ ਝੂਠਾ ਮੁਕੱਦਮਾ ਦਰਜ ਕੀਤਾ, ਨੌ ਸਾਲ ਪੁਰਾਣੇ ਕੇਸ ਵਿੱਚ ਮੈਨੂੰ ਇਨਵੋਲਵ ਕੀਤਾ।
ਜੀ।
ਤੁਹਾਨੂੰ ਤਕਰੀਬਨ ਸਾਰੀ ਗੱਲ ਦਾ ਪਤਾ ਵਾ।
ਜੀ।
ਔਰ ਉਹਦੇ ਮੈਨੂੰ ਪੰਜ ਮਹੀਨੇ ਜੇਲ੍ਹ ਰਹਿਣਾ ਪਿਆ। ਔਰ ਉਸ ਤੋਂ ਬਾਅਦ ਮੇਰੀ ਰੈਗੂਲਰ ਬੇਲ ਹੋਈ ਹਾਈ ਕੋਰਟ ਤੋਂ। ਤੇ ਜਿਹੜਾ ਐਨਡੀਪੀਐਸ ਦਾ, ਕਿਉਂਕਿ ਕੇਸ ਹੀ ਸਰਾਸਰ ਝੂਠਾ ਸੀਗਾ, ਜਦੋਂ ਅਸੀਂ ਸੁਪਰੀਮ ਕੋਰਟ ਗਏ, ਸੁਪਰੀਮ ਕੋਰਟ ਨੇ ਉਸ ਕੇਸ ਨੂੰ, ਨੌਂ ਸਾਲ ਪੁਰਾਣੇ ਕੇਸ ਨੂੰ ਉਹਦੇ ਤੇ ਸਟੇ ਲਾਤੀ, ਉਹਨੂੰ ਰੋਕ ਦਿੱਤਾ ਫਾਜ਼ਿਲਕਾ ਅਦਾਲਤ ਵਿੱਚ, ਉਹ ਕੇਸ ਨਹੀਂ ਚੱਲ ਰਿਹਾ। ਇਸ ਤੋਂ ਇਲਾਵਾ ਈਡੀ ਨੇ ਵੀ ਮੇਰੇ ਤੇ ਇੱਕ ਇਦਾਂ ਦਾ ਹੀ ਮਨਘੜਤ ਝੂਠਾ ਮੁਕੱਦਮਾ ਇਸੇ ਹੀ ਐਨਡੀਪੀਐਸ ਨੂੰ ਆਧਾਰ ਬਣਾ ਕੇ ਉਹਨਾਂ ਨੇ ਵੀ ਮੈਨੂੰ ਜੇਲ੍ਹ 'ਚ ਰੱਖਿਆ।
ਜੀ।
ਹੁਣ ਭਗਵੰਤ ਮਾਨ ਦਾ ਲੇਟੈਸਟ ਜਿਹੜਾ ਹਮਲਾ ਵਾ, ਉਹਨਾਂ ਨੂੰ ਜਦੋਂ ਕੁਝ ਹੋਰ ਨਹੀਂ ਲੱਭਦਾ ਤੇ ਹੁਣ ਉਹਨਾਂ ਨੇ ਡੀਏ ਦੀ ਇਨਵੈਸਟੀਗੇਸ਼ਨ ਖੋਲੀ ਹੋਈ ਮੇਰੀ
ਜੀ
ਕਿ ਇਹਨਾਂ ਦੇ ਕੋਲ ਸਰੋਤਾਂ ਨਾਲੋਂ ਜ਼ਿਆਦਾ ਜਾਇਦਾਦ ਆ। ਪਹਿਲੀ ਗੱਲ ਤਾਂ ਇਹ ਆ ਮਨਿੰਦਰ ਜੀ ਕਿ ਮੈਂ ਕਦੀ ਕਿਸੇ ਉੱਪਰ ਜਾਂ ਕਿਸੇ ਅਥਾਰਟੀ ਵਿੱਚ ਨਹੀਂ ਰਿਹਾ, ਨਾ ਮੈਂ ਕਦੀ ਮਿਨਿਸਟਰ ਰਿਹਾ ਵਾਂ, ਨਾ ਮੈਂ ਕੋਈ ਚੇਅਰਮੈਨ ਜਾਂ ਨਾ ਕੋਈ ਆਫਿਸ ਆਫ ਪ੍ਰੋਫਿਟ, ਜਿੱਥੇ ਕਿ ਆਮ ਤੌਰ ਤੇ ਇਹ ਇਹ ਕਾਨੂੰਨ ਡੀਏ ਦਾ ਉਹਨਾਂ ਤੇ ਲਾਗੂ ਹੁੰਦਾ ਜਿਹੜੇ ਲੋਕਾਂ ਨੇ ਰਾਜ ਸੱਤਾ ਹੰਡਾਈ ਹੋਵੇ।
ਜੀ ਜੀ।
ਤੇ ਉਹਨਾਂ ਨੇ ਹੁਣ ਡੀਏ ਦਾ ਜਿਹੜਾ ਕੇਸ ਖੋਲਿਆ, ਉਹ ਕੀ ਹੁੰਦਾ ਵਾ ਕਿ ਉਹਨਾਂ ਨੇ ਦੇਖਣਾ ਕਿ ਮੇਰੇ ਅਕਾਊਂਟਸ ਵੈਰੀਫਾਈ ਕਰਨੇ। ਹੁਣ ਜਿੱਦਾਂ ਈਡੀ ਨੇ ਅਕਾਊਂਟਸ ਮੇਰੇ ਵੈਰੀਫਾਈ ਕੀਤੇ ਸੀਗੇ ਫਰੋਮ ਦੋ ਹਜ਼ਾਰ ਚੌਦਾਂ ਟੂ ਦੋ ਹਜ਼ਾਰ ਇੱਕੀ, ਸੱਤ ਸਾਲ ਲਈ। ਜਦੋਂ ਐਨਡੀਪੀਐਸ ਦਾ ਕੇਸ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ, ਇਹਨਾਂ ਨੇ ਸਮਾਂ ਵਧਾ ਕੇ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਪੰਦਰਾਂ ਸਾਲ ਕਰਤਾ।
ਜੀ। ਜੀ।
ਤੇ ਉਹੀ ਅਕਾਊਂਟ ਹੁਣ ਤੀਜੀ ਵਾਰੀ ਘੋਖਣ ਲੱਗੇ ਹੋਏ ਨੇ ਜੀ। ਔਰ ਅਗਲੀ ਗੱਲ ਕਿ ਮੇਰੀ ਤਾਂ ਟਰਾਂਸਪੇਰੈਂਟ ਸਾਰਾ ਸਿਸਟਮ ਹੈ। ਮੈਂ ਸਾਡੀ ਜ਼ਮੀਨ ਜਿਹੜੀ ਆ ਪੁਸ਼ਤੈਨੀ ਆ, ਜਿਹੜੀ ਸਾਡੀ ਚੰਡੀਗੜ੍ਹ ਦੀ ਰਿਹਾਇਸ਼ ਹੈਗੀ ਆ, ਉਹ through court of law decree ਅਦਾਲਤ ਦੇ ਰਹੀ ਜ਼ਰੀਏ ਮੇਰੇ ਨਾਮ ਤੇ ਟਰਾਂਸਫਰ ਪੱਚੀ ਸਾਲ ਹੋ ਗਏ ਨੇ ਜੀ।
ਜੀ।
ਤੇ ਜਦੋਂ ਇਹਨਾਂ ਨੂੰ ਕੁਝ ਹੋਰ ਨਹੀਂ ਲੱਭਦਾ, ਫਿਰ ਇਹੀ ਪੁਲਿਸ ਦਾ ਜਿਹੜਾ ਲੋਕ ਅਫਸਰਾਂ ਪ੍ਰੈਸ਼ਰ ਕਿ ਕਿਸੇ ਤਰੀਕੇ ਨਾਲ ਖਹਿਰੇ ਨੂੰ ਫੜ ਕੇ ਅੰਦਰ ਦਿਓ। ਇਹ ਸਾਰਾ ਕੁਝ ਉਜਾਗਰ ਤਾਂ ਕਿਉਂਕਿ ਸਾਡੇ ਕੋਲ ਵੱਖ-ਵੱਖ ਜਿਹੜੇ ਨੋਟਿਸ ਤੇ ਪੁਲਿਸ ਨੇ ਉਹ ਸਾਰਿਆਂ ਦੀ ਕਾਪੀ ਸਾਡੇ ਕੋਲ ਸੀਗੀ। ਇਸ ਕਰਕੇ ਅਸੀਂ ਪਿੱਛੇ ਹਾਈ ਕੋਰਟ ਵੀ ਗਏ, ਉਦੋਂ ਇਹਨਾਂ ਨੇ ਕਹਿਤਾ ਜੀ ਕਿ ਕੋਈ ਇਹਨਾਂ ਦੇ ਖਿਲਾਫ ਮੁਕੱਦਮਾ ਨਹੀਂਗਾ, ਕੋਈ ਐਫ ਆਈ ਆਰ ਨਹੀਂ, ਕੋਈ ਨੋਟਿਸ ਨਹੀਂ ਅਸੀਂ ਕੱਢਿਆ। ਪਰ ਉਸ ਤੋਂ ਬਾਅਦ ਹੋਰ ਜ਼ਿਆਦਾ ਤੇਜ਼ੀ ਲੈ ਕੇ ਆਏ। ਤਾਂ ਕਰਕੇ ਮੈਨੂੰ ਥੋੜਾ ਜਿਹਾ ਪਬਲਿਕ ਡੋਮੇਨ 'ਚ ਲਿਆਉਣਾ ਪੈਂਦਾ ਆਪਣੀ ਪਾਰਟੀ ਦੇ ਲੀਡਰਸ ਔਰ ਜਿਹਨਾਂ ਲੋਕਾਂ ਨੇ ਮੇਰੀ ਹਮਾਇਤ ਕੀਤੀ ਹੈ ਸਾਰੀ ਦੁਨੀਆ 'ਚ, ਸਿਆਸੀ ਵਿਰੋਧੀ ਜਾਂ ਆਪਣੀ ਪਾਰਟੀ ਦੇ ਆਗੂ, ਸਾਰਿਆਂ ਦਾ ਮੈਂ ਬਹੁਤ ਮਸ਼ਕੂਰ ਵੀ ਹਾਂ। ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਦੇਖੋ, ਇਹ ਹੜ੍ਹਾਂ ਦੀ ਸਥਿਤੀ ਦੇਖ ਲਓ, ਪੰਜਾਬ ਕਿੱਧਰ ਜਾ ਰਿਹਾ ਵਾ। ਪੰਜਾਬ ਦੇ ਵਿੱਚ ਗੈਰ ਪੰਜਾਬੀਆਂ ਦਾ ਮਸਲਾ ਕਿੰਨਾ ਭਖਿਆ ਹੋਇਆ, ਉਹ ਛੋਟੇ ਜਿਹੇ ਪੰਜ ਸਾਲ ਦੇ ਬੱਚੇ ਦੀ, ਮਤਲਬ ਗਵਰਨਮੈਂਟ ਕਿੱਧਰ ਜਾਣੀ ਚਾਹੀਦੀ ਆ ਤਾਂ ਕਰ ਕੀ ਰਹੀ ਆ।
ਜੀ।
ਉਹ ਫਿਰ ਦੁਬਾਰਾ ਇੱਕ ਵਾਰ ਮੇਰੀ ਆਵਾਜ਼ ਦਬਾਉਣ ਦੇ ਨਜ਼ਰੀਏ ਨਾ ਛੇਵਾਂ ਮੁਕੱਦਮਾ ਰਹੀ ਆ। ਬਾਕੀ ਦਾ ਮੈਂ ਭੁਗਤੂੰਗਾ, ਮੈਂ ਕੋਈ ਇਦਾਂ ਆਪਣੇ ਕੰਮਕਾਰ ਨੂੰ ਛੱਡਣ ਵਾਲਾ ਨਹੀਂ, ਨਾ ਮੈਂ ਪਿੱਛੇ ਹਟਣ ਵਾਲਾ। ਲੇਕਿਨ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਕਰ ਕੀ ਰਹੇ ਹੋ ਤੁਸੀਂ? ਤੁਹਾਡੀ ਤੁਹਾਡਾ ਏਜੰਡਾ ਕੀ ਹੋਣਾ ਚਾਹੀਦਾ? ਤੁਹਾਡਾ ਏਜੰਡਾ ਹੋਣਾ ਚਾਹੀਦਾ ਕਿ ਛੱਬੀ ਤਰੀਕ ਨੂੰ ਜਿਹੜਾ ਸੈਸ਼ਨ ਆ ਉਹਦੇ 'ਚ ਇੱਕ ਗੈਰ ਪੰਜਾਬੀਆਂ ਨੂੰ ਪੰਜਾਬ ਚੋਂ ਬਾਹਰ ਕੀਤਾ ਜਾਵੇ, ਉਹਨਾਂ ਨੂੰ ਸ਼ਰਤਾਂ ਲਾਈਆਂ ਜਾਣ ਦੂਜੇ ਰਾਜਾਂ ਵਾਂਗੂ। ਉਹ ਲਿਆਉਣ ਦੀ ਬਜਾਏ ਤੁਸੀਂ ਖਹਿਰੇ ਦੇ ਮਗਰ ਪਏ ਹੋਏ ਹੋ।
ਨਹੀਂ, ਇਹ ਤੁਹਾਨੂੰ ਮਤਲਬ ਤੁਹਾਡੇ ਸੋਰਸਸ ਤੋਂ ਜਾਣਕਾਰੀ ਮਿਲੀ ਕੁਛ, ਕਿੱਥੋਂ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੇ ਤੇ ਕੋਈ ਐਕਸ਼ਨ ਹੋਣ ਵਾਲਾ ਹੈ?
ਸੋਰਸ ਹੀ ਹੁੰਦੇ ਨੇ ਜੀ ਸਾਰੇ। ਬੇਸਿਕਲੀ ਕੀ ਆ ਕਿ ਜਦੋਂ ਵਿਜੀਲੈਂਸ ਨੇ ਇਨਕੁਆਇਰੀ ਕਰਨੀ ਹੁੰਦਾ, ਨੋਟਿਸ ਕੱਢਦੇ ਨੇ ਨਾ ਜੀ। ਮੇਰੇ ਬੈਂਕਾਂ ਦੇ ਵਿੱਚ ਨੋਟਿਸ ਜਾਂਦਾ, ਮੇਰੇ ਅਕਾਊਂਟ ਜਿੱਥੇ ਜਿੱਥੇ ਨੇ ਉੱਥੇ ਨੋਟਿਸ ਜਾਂਦਾ, ਜਿੱਥੇ ਜਿੱਥੇ ਇਹਨਾਂ ਨੇ ਇਨਫੋਰਮੇਸ਼ਨ ਲਿਆਉਣੀ, ਉਹ ਜਦੋਂ ਨੋਟਿਸ ਜਾਂਦੇ ਨੇ, ਉਹ ਨੋਟਿਸ ਦੀ ਕਾਪੀ ਸਾਡੇ ਕੋਲ ਆ ਜਾਂਦੀ ਆ।
ਜੀ
ਸੋ ਮੈਂ ਕੋਈ ਐਵੇਂ ਅਨਕਨਫਰਮ ਗੱਲ ਨਹੀਂ ਕਰ ਰਿਹਾ, ਪੂਰੀ ਕਨਫਰਮ ਗੱਲ ਕਰਕੇ ਫਿਰ ਹੀ ਮੈਂ ਇਸ ਨੂੰ ਪਬਲਿਕ ਡੋਮੇਨ 'ਚ ਲੈ ਕੇ ਆਇਆ ਜੀ।
ਜੀ। ਮਤਲਬ ਇੱਕ ਪਾਸੇ ਸਰਕਾਰ ਜਿਹੜੀ ਹੈ ਉਹ ਗੱਲ ਕਰ ਰਹੀ ਹੈਗੀ ਮਤਲਬ ਕਿ ਅਸੀਂ ਪੰਜਾਬ ਦੇ ਹਿੱਤ 'ਚ ਕੰਮ ਕਰ ਰਹੇ ਹਾਂ, ਪੰਜਾਬ ਦੇ ਜਿਹੜੀ ਬੋਲ ਮੁੱਖ ਮਤਲਬ ਇੱਥੋਂ ਤੱਕ ਕਿ ਮੁੱਖ ਮੰਤਰੀ ਬਦਲਾਖੋਰੀ ਕਹਿੰਦੇ ਅਸੀਂ ਨਹੀਂ ਕਰਦੇ। ਤੁਹਾਡੇ ਤੇ ਵਾਰ-ਵਾਰ ਇਸੇ ਗੱਲ ਕਰਕੇ ਕਿ ਤੁਸੀਂ ਜਿਹੜੀ ਹੈ ਸਰਕਾਰ ਖਿਲਾਫ ਲਗਾਤਾਰ ਬੋਲਦੇ ਰਹਿੰਦੇ ਹੋ ਜਾਂ ਜਿਹੜੇ ਮੁੱਦੇ ਆ ਉਹ ਉਠਾਉਂਦੇ ਰਹਿੰਦੇ ਹੋ, ਸਿਰਫ ਇਸੇ ਬਦਲਾਖੋਰੀ ਦੀ ਨੀਤੀ ਤਹਿਤ ਸਭ ਕੁਝ ਹੋ ਰਿਹਾ?
ਬਿਲਕੁਲ ਬਿਲਕੁਲ, ਇਸੇ ਕਰਕੇ ਹੀ ਤੁਸੀਂ ਦੇਖੋ ਨਾ, ਖੈਰੇ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ ਸਪੈਸ਼ਲ? ਵਿਧਾਨ ਸਭਾ ਦਾ ਸੈਸ਼ਨ ਆਉਂਦਾ, ਸਾਰਿਆਂ ਨੂੰ ਥੋੜਾ ਥੋੜਾ ਬੋਲਣ ਦਾ ਟਾਈਮ ਦਿੱਤਾ ਜਾਂਦਾ, ਲੇਕਿਨ ਖਹਿਰਾ ਉੱਥੇ ਵੀ ਬਾਹਰ ਆ, ਉਹਨੂੰ ਬੈਨ ਕੀਤਾ ਕਿ ਉੱਥੇ।
ਹੂੰ
ਜੇ ਮੈਂ ਬਾਹਰ ਕੋਈ ਗੱਲ ਉਠਾਉਣਾ ਵਾ ਤੇ ਫਿਰ ਮੇਰੇ ਤੇ ਇਹ ਮੁਕੱਦਮੇ ਦਰਜ ਕੀਤੇ। ਮਤਲਬ ਪੰਜ ਮੁਕੱਦਮੇ ਥੋੜੇ ਤਾਂ ਨਹੀਂ ਹੁੰਦੇ ਯਾਰ। ਇੰਨੇ ਦਾ ਇੰਨੇ ਦਾ ਤਾਂ ਉਦਾਂ ਹੀ ਆਪ ਨੂੰ ਸ਼ਰਮ ਆਉਣ ਲੱਗ ਜਾਂਦੀ ਕਿ ਅਸੀਂ।
ਜੀ।
ਔਰ ਜਿਹੜਾ ਜਿਹੜਾ ਪੰਜਵਾਂ ਮੁਕੱਦਮਾ ਦਰਜ ਕੀਤਾ ਸੀ, ਜਦੋਂ ਮੈਨੂੰ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਬੇਲ ਮਿਲੀ ਉਸ ਐਨਡੀਪੀਐਸ ਕੇਸ ਵਿੱਚ, ਤੜਕੇ ਦੋ ਵਜੇ ਸੁਭਾਨਪੁਰ ਦਾ ਪੁਲਿਸ ਸਟੇਸ਼ਨ ਖੁਲਾ ਕੇ ਪੰਜਵਾਂ ਮੁਕੱਦਮਾ ਦਰਜ ਕੀਤਾ ਗਿਆ।
ਜੀ।
ਦਸ ਪੰਦਰਾਂ ਦਿਨ ਮੈਨੂੰ ਹੋਰ ਜੇਲ੍ਹ ਵਿੱਚ ਰੱਖਿਆ ਗਿਆ। ਮਤਲਬ ਇਹ ਕਿੱਦਾਂ ਕਹਿ ਸਕਦੇ ਕਿ ਬਦਲਾਖੋਰੀ ਨਹੀਂ ਕਰਦੇ?
ਜੀ।
ਇਹ ਤਾਂ ਬੰਦੇ ਤੇ ਜੇਲ੍ਹ ਅੰਦਰ ਬੈਠੇ ਤੇ ਰਿਪੀਟਡ ਹੋਰ ਪਰਚੇ ਕਰਦੇ ਨੇ। ਵਿਕਰਮ ਤੇ ਕੀ ਕਰ ਰਹੇ ਨੇ?
ਹੂੰ
ਵਿਕਰਮ ਮਜੀਠੀਆ ਦੇ ਉੱਤੇ ਇਹਨਾਂ ਨੇ ਅੰਦਰ ਬੈਠੇ ਜੇਲ੍ਹ ਤੇ ਹੋਰ ਮੁਕੱਦਮਾ ਕਰ ਦਿੱਤਾ। ਸੋ ਇਹਨਾਂ ਦਾ ਜਿੰਨੀ ਬਦਲਾਖੋਰੀ ਨੂੰ ਵਧਾਵਾ ਇਹਨਾਂ ਨੇ ਦਿੱਤਾ, ਸ਼ਾਇਦ ਇਸ ਦੇਸ਼ ਵਿੱਚ ਕਦੀ ਅੱਸੀ ਸਾਲ ਦੇ ਆਜ਼ਾਦ ਭਾਰਤ ਦੇ ਇਤਿਹਾਸ ਵਿੱਚ ਹੋਇਆ ਹੋਵੇ।
ਜੀ।
ਔਰ ਅਗਲੀ ਗੱਲ, ਕੇਜਰੀਵਾਲ ਤੇ ਸਿਸੋਡੀਆ ਵੀ ਇਸੇ ਗੱਲ ਦਾ ਸ਼ਿਕਾਰ ਨੇ। ਉਹ ਬੀਜੇਪੀ ਨੂੰ ਅਕਿਊਜ਼ ਕਰਦੇ ਕਿ ਬੀਜੇਪੀ ਹਮਾਰੇ ਸਾਥ ਬਦਲਾਖੋਰੀ ਕਰ ਰਹੀ ਹੈ, ਈਡੀ ਔਰ ਸੀਬੀਆਈ ਦਾ ਦੁਰਉਪਯੋਗ ਕਰ ਰਹੀ ਹੈ, ਹਮਾਰੇ ਕੋ ਜੇਲੋਂ ਮੇਂ ਡਾਲ ਦਿੱਤੇ। ਤੇ ਤੁਸੀਂ ਇੱਥੇ ਪੰਜਾਬ ਦੇ ਵਿੱਚ ਕੀ ਕਰ ਰਹੇ ਹੋ? ਹਾਲੇ ਤਾਂ ਜਿੱਥੇ ਮੇਰੀ ਤਹਿਕੀਕਾਤ ਹੋ ਰਹੀ ਨਾ, ਉੱਥੇ ਅੱਠ ਦਸ ਬਾਰਾਂ ਬੰਦਿਆਂ ਦੀ ਹੋਰ ਲਿਸਟ ਆ।
ਜੀ।
ਉਹਦੇ ਸ਼ਾਇਦ ਕੁਝ ਪੱਤਰਕਾਰ ਵੀ ਨੇ, ਕੋਈ ਸੋਸ਼ਲ ਮੀਡੀਆ ਦੇ ਐਕਟਿਵਿਸਟ ਨੇ, ਕੁਝ ਆਰਟੀਆਈ ਐਕਟਿਵਿਸਟ ਨੇ, ਉਹਨਾਂ ਦੇ ਵੀ ਨਾਮ ਦਰਜ ਨੇ।
ਜੀ। ਜੀ।
ਮਤਲਬ ਕਿ ਇਹਨਾਂ ਨੇ ਇੱਕ ਵਿਸ਼ੇਸ਼ ਸੈੱਲ ਸਿਰਫ ਬਦਲਾਖੋਰੀ ਦਾ ਰੱਖਿਆ ਹੋਇਆ ਕਿ ਤੁਹਾਡਾ ਕੰਮ ਹੋਰ ਕੋਈ ਨਹੀਂਗਾ, ਤੁਸੀਂ ਚੌਵੀ ਘੰਟੇ ਬਸ ਨਿਸ਼ਾਨੇ ਤੇ ਲਿਆਉਣਾ, ਦੇਖਣਾ, ਸੋਸ਼ਲ ਮੀਡੀਆ ਵਾਚ ਕਰਨਾ, ਐਕਟੀਵਿਟੀ ਵਾਚ ਕਰਨੀ ਤੇ ਪਰਚੇ ਦਰਜ ਕਰਨੇ ਆ। ਆਹ ਕਹਾਣੀ ਹੈ ਜੀ।
ਮਤਲਬ ਇੱਕ ਸਪੈਸ਼ਲ ਤੁਸੀਂ ਕਹਿੰਦੇ ਹੋ ਇੱਕ ਸਪੈਸ਼ਲ ਵਿੰਗ ਹੀ ਬਣਾਤਾ ਵੀ ਸਿਰਫ ਆਪਣੇ ਵਿਰੋਧੀਆਂ ਤੇ ਨਿਗਾਹ ਰੱਖਣ ਨੂੰ ਤੇ।
ਮੈਂ ਸਹੀ ਸਮਾਂ ਆਉਣ ਤੇ ਸਭ ਕੁਝ ਮੇਰੇ ਕੋਲ ਹੈਗੀ ਇਨਫੋਰਮੇਸ਼ਨ, ਸਹੀ ਸਮੇਂ ਤੇ ਸਹੀ ਗੱਲ ਦਾ ਆਪਾਂ ਢੁਕਵਾਂ ਖੁਲਾਸਾ ਕਰਾਂਗੇ।
ਜੀ।
ਲੇਕਿਨ ਫਿਲਹਾਲ ਮੈਂ ਕਹਿਣਾ ਚਾਹੁੰਦਾ ਕਿ ਬਿਲਕੁਲ ਪੁਖਤਾ ਸੋਰਸ ਕਹਿ ਰਿਹਾ ਕਿ ਇੱਕ ਇੱਕ ਵਿੰਗ, ਇੱਕ ਵੈਂਡੇਟਾ ਦਾ ਇੱਕ ਕਿਸਮ ਦਾ ਵਾਰ ਰੂਮ ਸਿਰਫ ਬਦਲਾਖੋਰੀ ਲਈ ਰੱਖਿਆ ਹੋਇਆ, ਹੋਰ ਕੋਈ ਕੰਮ ਨਹੀਂ ਉਹਨਾਂ ਦਾ।
ਜੀ। ਤੁਸੀਂ ਜੀ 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 ਵੀ ਤੁਸੀਂ ਫਿਰ ਇਸ ਸਮੇਂ ਦੌਰਾਨ ਜਿਵੇਂ ਤੁਹਾਨੂੰ ਪਤਾ ਲੱਗਿਆ, ਤੁਸੀਂ ਕੋਈ ਕਾਨੂੰਨੀ ਚਾਰਾਜੋਈ ਵੀ ਕਰ ਰਹੇ ਹੋ ਕਿ ਕੀ ਕਰ ਰਹੇ ਹੋ ਤੁਸੀਂ?
ਬਿਲਕੁਲ, ਕਾਨੂੰਨੀ ਮੇਰੇ ਆਪਣੇ ਜਿਹੜੇ ਸਾਡੇ ਸਤਿਕਾਰਯੋਗ ਵਕੀਲ ਸਾਹਿਬਾਨ ਨੇ, ਉਹਨਾਂ ਦੇ ਲਗਾਤਾਰ ਮੈਂ ਇਨ ਟੱਚ ਹੈਗਾ ਵਾਂ ਕਨਸਟੈਂਟਲੀ, ਔਰ ਜਿੱਦਾਂ ਜਿੱਦਾਂ ਇਹਨਾਂ ਦੀ ਜਾਂਚ ਅੱਗੇ ਵਧਾ ਰਹੇ ਨੇ, ਉੱਦਾਂ ਉੱਦਾਂ ਅਸੀਂ ਆਪਣੀ ਕਾਨੂੰਨ ਦਾ ਸਹਾਰਾ ਵੀ ਲਵਾਂਗੇ। ਔਰ ਮੈਂ ਮਤਲਬ ਕਿ ਜੋ ਲੈਜੀਟੀਮੇਟ ਤਰੀਕੇ ਨੇ ਉਹਦੇ ਸਾਰੇ ਆਪਣੇ ਜੋ ਮਤਲਬ ਜੋ ਸਾਨੂੰ ਕਨਸਟੀਟਿਊਸ਼ਨ ਆਫ ਇੰਡੀਆ ਨੇ ਜੋ ਲਾਅ ਪ੍ਰੋਵਾਈਡ ਕੀਤਾ, ਜੋ ਫੈਸਿਲਿਟੀਜ਼ ਨੇ, ਉਹ ਸਾਰੀਆਂ ਅਵੇਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂ, ਜੇ ਬਿਲਕੁਲ ਇਹਨਾਂ ਨੇ ਕੋਈ ਮਨ ਹੀ ਬਣਾ ਲਿਆ ਕਿ ਫੜਨਾ, ਤਾਂ ਮੈਂ ਜੇਲ੍ਹ ਜਾਣ ਵਾਸਤੇ ਵੀ ਤਿਆਰ ਹਾਂ। ਕੋਈ ਕੋਈ ਐਡੀ ਚਿੰਤਾ, ਜੇਲ੍ਹ ਵੀ ਬੰਦਿਆਂ ਵਾਸਤੇ ਬਣਦੀ ਹੈ ਜੀ, ਉੱਥੇ ਕਿਹੜਾ ਕੋਈ ਜਾਨਵਰ ਰਹਿੰਦੇ ਨੇ, ਕੱਟ ਲਾਂਗੇ, ਉਹ ਨਹੀਂ ਗੱਲ ਹੈਗੀ। ਲੇਕਿਨ ਇਹਨਾਂ ਦਾ ਮਤਲਬ ਇਹ ਹੈਗਾ ਕਿ ਇੱਕ ਤਾਂ ਜਦੋਂ ਖਹਿਰੇ ਤੇ ਹਮਲਾ ਕਰਦੇ ਨੇ, ਫਿਰ ਬਾਕੀ ਸਾਰੀ ਤਮਾਮ ਆਪੋਜੀਸ਼ਨ ਨੂੰ ਮੈਸੇਜ ਜਾਂਦਾ, ਡਰਦੇ ਨੇ ਵਿਚਾਰੇ। ਹੁਣ ਕਈ ਵਾਰੀ ਤੁਸੀਂ ਲੋਕ ਕਹਿੰਦੇ ਜੀ ਆਪੋਜੀਸ਼ਨ ਕਿਉਂ ਨਹੀਂ ਬੋਲਦੀ, ਇਸੇ ਕਰਕੇ ਨਹੀਂ ਨਾ ਬੋਲਦੀ ਜੀ।
ਹੂੰ
ਤੁਸੀਂ ਦੱਸੋ ਨਾ, ਜੇਲਾਂ ਜੂਲਾਂ ਦੇ ਵਿੱਚ ਜਾਂ ਅੱਜ ਕੱਲ ਦਾ ਖਤਰਾ ਖਤਰਾ ਕਿੰਨਾ, ਸੰਦੀਪ ਸਿੰਘ ਨੂੰ ਜੇਲ੍ਹ ਦੇ ਵਿੱਚ ਕਿੱਦਾਂ ਉਹਨੂੰ ਕੁੱਟਮਾਰ ਕਰਕੇ ਥਰਡ ਡਿਗਰੀ ਟੌਰਚਰ ਕਰਕੇ ਵਿਚਾਰੇ ਲੱਤਾਂ ਲੁੱਤਾਂ ਭੰਨ ਦਿੱਤੀਆਂ ਹੋਈਆਂ ਉਹਦੀਆਂ। ਜੇਲਾਂ ਵੀ ਮਹਿਫੂਜ਼ ਨਹੀਂ ਇਹਨਾਂ ਦੇ ਰਾਜ ਵਿੱਚ ਤਾਂ।
ਜੀ
ਐਕਚੁਅਲੀ ਮਨਿੰਦਰ, ਜਿਹੜਾ ਮੈਂ ਅਰਸੇ ਤੋਂ ਕਹਿ ਰਿਹਾ ਨਾ ਕਿ ਪੰਜਾਬ ਨੂੰ ਇਹਨਾਂ ਨੇ ਪੁਲਿਸ ਸਟੇਟ ਬਣਾਤਾ, ਉਹ ਬਿਲਕੁਲ ਸੱਚਾ ਬਿਆਨ ਹੈ ਮੇਰਾ। ਝੂਠੇ ਪੁਲਿਸ ਮੁਕਾਬਲੇ, ਅੰਦਰ ਲੱਤਾਂ ਤੋੜ ਦਿਓ, ਅੰਦਰ ਬਦਮਾਸ਼ਾਂ ਗੈਂਗਸਟਰਾਂ ਨਾਲ ਮਿਲੀ ਭੁਗਤ, ਗੈਂਗਸਟਰਾਂ ਦੀ ਇੰਟਰਵਿਊਜ਼। ਹੋਰ ਪੁਲਿਸ ਸਟੇਟ ਕੀ ਹੁੰਦੀ ਹੈ? ਇਹੀ ਪੁਲਿਸ ਸਟੇਟ ਹੁੰਦੀ ਹੈ ਜਦੋਂ ਲੋਕਾਂ ਦੇ ਅਧਿਕਾਰ ਹੀ ਖੁੱਸ ਜਾਣ, ਜਦੋਂ ਚੱਕ ਚੱਕ ਕੇ ਤੁਸੀਂ ਰਿਪੀਟਡਲੀ ਪਰਚੇ ਦਰਜ ਕਰੋ, ਇਹੀ ਪੁਲਿਸ ਸਟੇਟ ਇਸ ਨੂੰ ਕਿਹਾ ਜਾਂਦਾ ਜੀ।
ਜੀ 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 ਮਾ ਮਤਲਬ ਕਾਨੂੰਨੀ ਚਾਰਾਜੋਈ ਤੁਹਾਡੀ ਜਾਰੀ ਹੈ, ਲੋਕਾਂ 'ਚ ਵਿੱਚ ਵੀ ਤੁਸੀਂ ਗੱਲ ਰੱਖ ਦਿੱਤੀ ਹੈ, ਜਿਹੜੀ ਤੁਹਾਡੀ ਪਾਰਟੀ ਹੈ ਉਹਨੇ ਵੀ ਪੋਸਟਾਂ ਪਾਈਆਂ। ਮਤਲਬ ਤੁਹਾਡੀ ਪਾਰਟੀ ਪਹਿਲਾਂ ਕਈ ਵਾਰ ਇਹ ਇਤਰਾਜ਼ ਉੱਠ ਖੜਦਾ ਕਿ ਲੀਡਰ ਨਾਲ ਨਹੀਂ ਖੜਦੇ, ਤੁਹਾਨੂੰ ਕੀ ਲੱਗਿਆ ਹੁਣ ਤੁਹਾਡੇ ਕਾਂਗਰਸ ਪਾਰਟੀ ਦੇ ਲੀਡਰ ਤੁਹਾਡੇ ਨਾਲ ਖੜੇ ਆ?
ਨਹੀਂ, ਬਿਲਕੁਲ ਨਾਲ ਨੇ ਜੀ, ਇਦਾਂ ਥੋੜ੍ਹਾ। ਮੇਰੇ ਮੇਰੇ ਰਾਜਾ ਵੜਿੰਗ ਸਾਡੇ ਉੱਥੇ ਮੇਰੀ ਗੈਰ ਹਾਜ਼ਰੀ ਵਿੱਚ ਘਰੇ ਜਾ ਕੇ ਆਇਆ। Charanjit Singh Channi former chief minister ਨੇ ਮੇਰੇ ਹੱਕ 'ਚ, ਚਲੋ ਫਿਲਹਾਲ ਤਾਂ ਪੋਸਟ ਹੀ ਪਾਉਣੀ ਨਾ, ਜਦੋਂ ਕੋਈ ਅੱਗੇ ਲੜਾਈ ਭਖੇਗੀ ਤਾਂ ਮੈਨੂੰ ਲੱਗਦਾ ਲੀਡਰ ਆਫ ਆਪੋਜੀਸ਼ਨ ਸਾਰੇ ਸਾਥ ਦੇਣਗੇ, ਕਿਉਂ ਨਹੀਂ ਦੇਣਗੇ? ਮੈਂ ਉਹਨਾਂ ਦੀ ਪਾਰਟੀ ਦਾ ਬੰਦਾ, ਮੈਂ ਪੰਜਾਬ ਲਈ ਕੰਮ ਕਰਦਾ, ਮੈਂ ਕੋਈ ਮਤਲਬ ਬਾਹਰੋਂ ਆਣ ਕੇ ਤਾਂ ਇੱਥੋਂ ਪੋਲਿਟਿਕਸ ਨਹੀਂ ਕਰ ਰਿਹਾ ਜੀ।
ਜੀ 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 ਮਤਲਬ ਫਿਰ ਇਹ ਪਿਰਤ ਨੂੰ ਤੁਸੀਂ ਕਿਵੇਂ ਮੰਨਦੇ ਹੋ? ਮਤਲਬ ਜਿਹੜੀ ਇਹ ਪਿਰਤ ਚੱਲ ਰਹੀ ਹੈ ਬਦਲਾਖੋਰੀ ਵਾਲੀ, ਕੱਲ੍ਹ ਨੂੰ ਕੋਈ ਹੋਰ ਪਾਰਟੀ ਰਾਜ ਸੱਤਾ ਚਾਹੁੰਦੀ ਹੈ, ਉਹ ਉੱਧਰ ਕਰਨ ਲੱਗ ਗਈ, ਫਿਰ ਇਹ ਜਿਹੜੀ ਇਹ ਕਿਸ ਪਾਸੇ ਨੂੰ ਜਾਵੇ?
ਨਹੀਂ, ਇਹਦੇ 'ਚ ਮੈਨੂੰ ਮੈਨੂੰ ਤਾਂ ਮੈਨੂੰ ਤਾਂ ਲੱਗਦਾ ਵੀ ਇਹਨਾਂ ਨੇ ਖੱਟਿਆ ਕੀ ਆ।
ਹੂੰ
ਜੇ ਇਹਨਾਂ ਨੇ ਇਹ ਵੀ ਨਹੀਂ ਰਿਅਲਾਈਜ਼ ਕੀਤਾ ਕਿ ਅਸੀਂ ਪਿਛਲੇ ਸਾਢੇ ਤਿੰਨ ਸਾਲ ਦੀ ਰਿਵਿਊ ਹੀ ਕਰ ਲਈਏ। ਦੇਖੋ, ਭਾਰਤ ਭੂਸ਼ਣ ਆਸ਼ੂ ਨੂੰ ਫੜ ਕੇ ਕਹਿੰਦੇ ਸੀ ਅਸੀਂ ਦੋ ਹਜ਼ਾਰ ਕਰੋੜ ਦਾ ਸਕੈਂਡਲ ਫੜ ਲਿਆ, ਮੈਂ ਸਾਰੇ ਪੈਸੇ ਖਜ਼ਾਨੇ 'ਚ ਵਾਪਸ ਜਮ੍ਹਾਂ ਕਰਾਉਂ ਜਿਹੜੇ ਲੋਕਾਂ ਨੇ ਕਰਪਸ਼ਨ ਨਾਲ ਪੈਸੇ ਕਮਾਏ ਨੇ।
ਜੀ
ਕਿੱਥੇ ਗਏ ਨੇ ਉਹ? ਦੋ ਰੁਪਈਏ ਤਾਂ ਹੋਏ ਨਹੀਂ ਜੀ ਜਮ੍ਹਾਂ। ਹਾਈ ਕੋਰਟ ਨੇ ਉਹਨਾਂ ਦੇ ਜਿੰਨੇ ਮੁਕੱਦਮੇ ਝੂਠੇ ਸੀ ਉਹ ਕੁਐਸ਼ ਹੀ ਕਰ ਦਿੱਤੇ ਨੇ।
ਜੀ
ਮੇਰੇ ਖਿਲਾਫ ਕੀਤਾ ਤਾਂ ਸੁਪਰੀਮ ਕੋਰਟ ਨੇ ਟ੍ਰਾਇਲ ਸਟੇ ਕਰਤੀ।
ਸ਼ਾਇਦ ਹੋਰ ਵੀ ਸਾਡੇ ਲੀਡਰਸ ਦੇ ਖਿਲਾਫ ਜਿਹੜੇ ਗਏ ਨੇ ਉਹ ਅਦਾਲਤਾਂ ਦੇ ਵਿੱਚ, ਉੱਥੇ ਉਹਨਾਂ ਦੀਆਂ ਸਟੇ ਹੋ ਗਏ ਜਾਂ ਕੁਐਸ਼ ਕਰ ਦਿੱਤੀਆਂ। ਮਤਲਬ ਇਹ ਵੀ ਨਹੀਂ ਦੇਖ ਰਹੇ ਪਿੱਛੇ ਮੁੜ ਕੇ ਕਿ ਅਸੀਂ ਜੋ ਕੰਮ ਕੀਤਾ ਉਹਦਾ ਫਾਇਦਾ ਸਾਨੂੰ ਕੀ ਹੋਇਆ। ਕੋਈ ਫਾਇਦਾ ਤਾਂ ਹੋਇਆ ਹੀ ਨਹੀਂਗਾ ਔਰ ਪਿਰਤ ਪਾ ਰਹੇ ਹੋ ਤੁਸੀਂ। ਇਹਦਾ ਮਤਲਬ ਤੁਸੀਂ ਅਗਲੀ ਸਰਕਾਰ ਨੂੰ ਵੀ ਇੱਕ ਹੈਂਡਲ ਦੇ ਰਹੇ ਹੋ ਕਿ ਜਿੱਦਾਂ ਅਸੀਂ ਕੀਤਾ ਸਾਨੂੰ ਵੀ ਚੱਕ ਲਿਓ, ਸਾਡੇ ਤੇ ਵੀ ਪਰਚੇ ਦਰਜ ਕਰ ਦਿਓ।
ਜੀ
ਇਹ ਕੀ ਗੱਲ ਹੋਈ ਜੀ? ਪੰਜਾਬ ਇਸ ਵਕਤ ਕ੍ਰਾਈਸਿਸ ਕੀ ਆ ਦੇਖੋ ਨਾ, ਮੈਂ ਜਿਹੜਾ ਕਹਿ ਰਿਹਾ ਸੀਗਾ ਕਿ ਹੜ੍ਹਾਂ ਤੋਂ ਬਾਅਦ ਅੱਜ ਗੈਰ ਪੰਜਾਬੀਆਂ ਦਾ ਕਿੱਡਾ ਭਖਿਆ ਹੋਇਆ ਮਸਲਾ ਵਾ। ਛੱਬੀ ਤਰੀਕ ਨੂੰ ਸੈਸ਼ਨ ਬੁਲਾਇਆ ਜਾ ਰਿਹਾ, ਇਹ ਇਸ਼ੂਜ਼ ਡਿਸਕਸ ਹੋਣੇ ਚਾਹੀਦੇ ਕਿ ਖਹਿਰੇ ਨੂੰ ਚੱਕ ਕੇ ਅੰਦਰ ਜੇਲ੍ਹ ਵਿੱਚ ਦੇਣ ਦਾ ਉਪਰਾਲਾ ਹੋਣਾ ਚਾਹੀਦਾ।
ਜੀ। ਗੈਰ ਪੰਜਾਬੀਆਂ ਤੇ ਤੁਸੀਂ ਪਹਿਲਾਂ ਵੀ ਬਿੱਲ ਲੈ ਕੇ ਆਏ ਹੋ, ਪਰ ਤੁਹਾਡਾ ਉਹ ਮਤਲਬ ਚਰਚਾ ਕਦੇ ਨਹੀਂ ਹੋਈ, ਉਹਦੇ ਤੇ ਗੱਲਬਾਤ ਵੀ ਨਹੀਂ ਹੋਈ, ਉਹਨੂੰ ਪੇਸ਼ ਵੀ ਨਹੀਂ ਕੀਤਾ ਗਿਆ। ਪਰ ਤੁਸੀਂ ਕੀ ਮੰਨਦੇ ਹੋ, ਮਤਲਬ ਜਿਹੜੇ ਗੈਰ ਪੰਜਾਬੀਆਂ ਖਿਲਾਫ ਇੱਕ ਦੋ ਚੀਜ਼ਾਂ, ਇੱਕ ਤਾਂ ਇਹ ਚਲਾਇਆ ਜਾ ਰਿਹਾ ਕਿ ਇਹਨਾਂ ਨੂੰ ਕੱਢੋ ਬਾਹਰ, ਇੱਕ ਇਹ ਚੀਜ਼ ਹੈ ਕਿ ਕਾਨੂੰਨ ਬਣਨਾ ਚਾਹੀਦਾ ਪਰ ਇਹਨਾਂ ਨਾਲ ਸਿੱਧੀ ਲੜਾਈ ਨਹੀਂ ਹੋਣੀ ਚਾਹੀਦੀ, ਸਿੱਧਾ ਲੋਕਾਂ ਨੂੰ ਟਾਰਗੇਟ।
ਨਹੀਂ, ਮੈਂ ਮੈਂ ਵੀ ਮਨਿੰਦਰ ਇਸ ਗੱਲ ਦਾ ਮੁਦਈ ਹਾਂ ਕਿ ਸਾਨੂੰ ਕਿਸੇ ਤਰ੍ਹਾਂ ਦਾ ਕਾਨੂੰਨ ਆਪਣੇ ਹੱਥ ਨਹੀਂ ਲੈਣਾ ਚਾਹੀਦਾ ਜਾਂ ਇਹਨਾਂ ਨੂੰ ਕਹਿਣਾ ਕਿ ਭਈਏ ਭਜਾਓ ਪੰਜਾਬ ਬਚਾਓ, ਇਹ ਤਾਂ ਜਾਂ ਆਪਾਂ ਕੋਈ ਮਤੇ ਪਾਸ ਕਰਦੇ ਨੇ ਇੱਕ ਦੋ ਚਾਰ ਦਸ ਵੀਹ ਪੰਜਾਹ ਸੌ ਪੰਚਾਇਤ ਵਿੱਚ, ਇਹ ਤਾਂ ਹੱਲ ਹੀ ਨਹੀਂ ਨਾ ਹੈਗਾ ਜੀ।
ਜੀ ਜੀ ਜੀ
ਇਹਦਾ ਹੱਲ ਇੱਕੋ ਇੱਕ ਆ ਕਿ ਪੰਜਾਬ ਦੀ ਵਿਧਾਨ ਸਭਾ ਐਮਪਾਵਰਡ ਆ। ਜਿਵੇਂ ਹਿਮਾਚਲ ਪ੍ਰਦੇਸ਼ ਨੇ ਲਾਅ ਬਣਾਇਆ ਉੱਨੀ ਸੌ ਬਹੱਤਰ ਚ, ਜਿਵੇਂ ਉੱਤਰਾਖੰਡ ਨੇ ਦੋ ਹਜ਼ਾਰ ਪੱਚੀ ਚ ਬਣਾਇਆ, ਗੁਜਰਾਤ, ਰਾਜਸਥਾਨ, ਜੇ ਉਹ ਸਾਰੀਆਂ ਸਟੇਟਾਂ ਕਹਿ ਸਕਦੀਆਂ ਕਿ ਅਸੀਂ ਬਾਹਰੋਂ ਕਿਸੇ ਬੰਦੇ ਨੂੰ ਨਾ ਸਰਕਾਰੀ ਨੌਕਰੀ ਦੇਵਾਂਗੇ, ਨਾ ਜ਼ਮੀਨ ਲੈਣ ਦਿਆਂਗੇ, ਨਾ ਵੋਟਰ ਬਣਨ ਦਿਆਂਗੇ, ਜਦ ਤੱਕ ਉਹ ਸ਼ਰਤਾਂ ਪੂਰੀਆਂ ਨਹੀਂ ਕਰਦੇ।
ਜੀ ਜੀ
ਇਹੀ ਗੱਲ ਤਾਂ ਮੈਂ ਕਹਿ ਰਿਹਾ, ਜਿਹੜਾ ਮੇਰਾ ਦੋ ਹਜ਼ਾਰ ਤੇਈ ਜਨਵਰੀ ਦੋ ਹਜ਼ਾਰ ਤੇਈ ਨੂੰ ਮੈਂ ਇੱਕ ਨਿੱਜੀ ਪ੍ਰਾਈਵੇਟ ਮੈਂਬਰ ਬਿੱਲ ਕੁਲਤਾਰ ਸੰਧਵਾਂ ਨੂੰ ਜਾ ਕੇ ਮਿਲਿਆ, ਮੇਰੇ ਨਾਲ ਲੀਡਰ ਆਫ ਆਪੋਜੀਸ਼ਨ ਵੀ ਗਿਆ, ਸੁਖ ਸਰਕਾਰੀਆ ਐਮਐਲਏ ਤੇ ਹੋਰ ਵੀ ਗਏ ਸੀਗੇ। ਉਹਨਾਂ ਨੂੰ ਸਮਝਿਆ, ਉਹ ਕਹਿੰਦੇ ਹਾਂ ਬੜਾ ਅਹਿਮ ਅਹਿਮ ਮੁੱਦਾ, ਪਰ ਉਹ ਇੰਟਰੋਡਿਊਸ ਹੀ ਨਹੀਂ ਕੀਤਾ। ਅੱਛਾ, ਮੈਂ ਹੋਰ ਅੱਗੇ ਕਹਿਣਾ ਕੁਲਤਾਰ ਸੰਧਵਾਂ ਨੂੰ ਕਿ ਇੰਟਰੋਡਿਊਸ ਤਾਂ ਕਰ ਦਿਓ, ਬਹਿਸ ਹੋ ਲੈਣ ਦਿਓ, ਇੱਕ ਸੌ ਸਤਾਰਾਂ ਮੈਂਬਰ ਵੋਟਾਂ ਪਵਾ ਲਓ, ਜੇ ਬਿੱਲ ਹਾਰ ਜੂਗਾ ਅਸੀਂ ਚੁੱਪ ਕਰ ਜਾਂਗੇ, ਨਾਲੇ ਤੁਹਾਨੂੰ ਪਤਾ ਲੱਗ ਜੂ ਕਿ ਕਿਹੜਾ ਐਮਐਲਏ ਕਿੱਥੇ ਖੜਿਆ।
ਜੀ
ਅੱਛਾ, ਜਿਹੜੇ ਆਪਣੇ ਲੀਡਰ, ਇੱਕ ਨਾ ਮੈਂ ਇਹ ਕਹਿਣਾ ਚਾਹੁੰਦਾ ਸਭ ਨੂੰ ਪਹਿਲਾਂ ਤਾਂ ਕਿ ਜਿੱਦਣ ਤੁਸੀਂ ਕੋਈ ਭੰਨ ਤੋੜ ਕਰਤੀ ਨਾ ਜਾਂ ਕੋਈ ਬੰਦਾ ਮਾਰਤਾ, ਇਹ ਫਿਰ ਸਰਕਾਰ ਨੂੰ ਤੁਹਾਨੂੰ ਉਲਟਾ ਕੁੱਟਣ ਦਾ ਮੌਕਾ ਮਿਲ ਜਾਣਾ, ਤੁਹਾਡਾ ਇਸ਼ੂ ਵੀ ਡੈਡ ਕਰ ਦੇਣਾ ਉਹਨਾਂ ਨੇ ਤੇ ਉਲਟਾ ਤੁਹਾਡੇ ਤੇ ਮੁਕੱਦਮੇ ਦਰਜ ਕਰਕੇ ਤੇ ਸਾਰਾ ਉਹ ਜੋ ਪਹਿਲਾਂ ਹੋਇਆ ਸਾਡੇ ਪੰਜਾਬ ਦੇ ਵਿੱਚ ਖਾੜਕੂ ਲਹਿਰ ਵਿੱਚ ਕਿਵੇਂ ਝੂਠੇ ਪੁਲਿਸ ਮੁਕਾਬਲੇ, ਗਵਰਨਮੈਂਟ ਤਾਂ ਭਾਲਦੀ ਆ ਕਿ ਕਿਸੇ ਤਰੀਕੇ ਨਾਲ ਥੋੜਾ ਜਿਹਾ ਵਾਇਲੈਂਸ ਆਵੇ ਤਾਂ ਅਸੀਂ ਕੰਮ ਨੂੰ ਚੱਕੀਏ।
ਜੀ
ਤਾਂ ਹੀ ਉਹ ਐਸਕੇਐਮ ਦੇ ਲੀਡਰਾਂ ਨੇ ਡੇਢ ਸਾਲ ਜਿਹੜਾ ਅੰਦੋਲਨ ਸੀ ਨਾ ਉਹਨੂੰ ਪੀਸਫੁਲ ਰੱਖਿਆ, ਇਸੇ ਕਰਕੇ ਰੱਖਿਆ ਨਾ।
ਜੀ
ਉਹਨਾਂ ਨੂੰ ਪਤਾ ਸੀਗਾ ਕਿ ਜੇ ਅਸੀਂ ਮਾੜਾ ਜਿਹਾ, ਉਹਨਾਂ ਨੂੰ ਤਾਂ ਨਾਲੇ ਉਕਸਾਇਆ ਕਿੰਨਾ ਗਿਆ ਕਿ ਇਹ ਤਾਂ ਖਾਲਿਸਤਾਨੀ ਬੈਠੇ ਹੈ, ਇਹ ਤਾਂ ਉਗਰਵਾਦੀ ਹੈ, ਇਹ ਤਾਂ ਪਾਕਿਸਤਾਨ ਕੇ ਏਜੰਟ, ਲੇਕਿਨ ਉਹ ਬੋਲੇ ਨਹੀਂ।
ਜੀ ਜੀ
ਉਹਨਾਂ ਨੇ ਆਪਣਾ ਅੰਦੋਲਨ ਸ਼ਾਂਤਮਈ
ਜੀ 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 ਜੀ
ਕਹਿਣਾ। ਆਪਾਂ ਨੂੰ ਕੀ ਲੋੜ ਆ ਕਹਿਣ ਦੀ, ਜਦ ਸਾਡੇ ਕੋਲ ਵਿਧਾਨ ਸਭਾ ਹੈਗੀ ਆ, ਕਾਨੂੰਨ ਬਣਾ ਸਕਦੀ ਆ। ਤੁਸੀਂ ਸਗੋਂ ਆਪਣੇ ਆਪਣੇ ਐਮਐਲਏ ਨੂੰ ਔਰ ਆਮ ਆਦਮੀ ਪਾਰਟੀ ਦੇ ਸਰਕਾਰ ਤੇ ਪ੍ਰੈਸ਼ਰ ਬਣਾਓ ਕਿ ਇਹ ਕਾਨੂੰਨ ਬਣਨਾ ਚਾਹੀਦਾ ਔਰ ਇਹ ਲਾਅ ਜਿਹੜਾ ਬਾਕੀ ਸਟੇਟਾਂ ਨੇ ਬਣਾ। ਅੱਛਾ, ਹੁਣ ਕੁਝ ਕਹਿ ਰਹੇ ਨੇ ਲੋਕੀ ਕਿ ਸਾਡੇ ਬੰਦੇ ਵੀ ਬਾਹਰ ਜਾ ਕੇ ਕੰਮ ਕਰਦੇ ਨੇ ਜੀ, ਸਾਡੇ ਦੂਜੀਆਂ ਸਟੇਟਾਂ 'ਚ ਕੰਮ ਕਰਦੇ।
ਹੂੰ
ਪਹਿਲੀ ਮੈਨੂੰ ਗੱਲ ਦੱਸੋ, ਭਗਵੰਤ ਮਾਨ ਨੂੰ ਕਹੋ ਹਿਮਾਚਲ ਵਿੱਚ ਮੈਨੂੰ ਪ੍ਰਾਪਰਟੀ ਲੈ ਕੇ ਦਿਖਾਵੇ, ਕੋਈ ਵੋਟਰ ਬਣ ਕੇ ਦਿਖਾਵੇ, ਉੱਤਰਾਖੰਡ ਚੱਲ ਜਵੇ, ਬਿਹਾਰ ਦਾ ਹੁਣ ਇਲੈਕਸ਼ਨ ਹੋ ਰਹੀ ਹੈ, ਤੁਸੀਂ ਤੇਜਸਵੀ ਯਾਦਵ ਜਿਹੜਾ ਚੀਫ ਮਿਨਿਸਟਰ ਕੈਂਡੀਡੇਟ ਹੈ ਆਰਜੇਡੀ ਦਾ, ਉਹਦਾ ਟਵਿੱਟਰ ਹੈਂਡਲ ਕੱਢੋ।
ਜੀ
ਉਹਨੇ ਕਿਹਾ ਕਿ ਜਦੋਂ ਸਾਡੀ ਸਰਕਾਰ ਬਣੇਗੀ, ਮੈਂ ਸਾਰੇ ਗੈਰ ਪੰਜਾਬੀਆਂ ਦੇ ਉੱਤੇ ਇੱਕ ਕਾਨੂੰਨ ਬਣਾਉਂਗਾ ਕਿ ਕੋਈ ਵੀ ਗੈਰ ਸੌਰੀ ਗੈਰ ਬਿਹਾਰੀ ਬਿਹਾਰ ਦੇ ਵਿੱਚ ਆਣ ਕੇ ਨੌਕਰੀ ਨਹੀਂ ਲੈ ਸਕਦਾ, ਨਾ ਵੋਟਰ ਬਣ ਸਕਦਾ, ਨਾ ਜ਼ਮੀਨ ਲੈ ਸਕਦਾ। ਸਿਮਿਲਰ ਜੋ ਮੈਂ ਲਾਅ ਪ੍ਰੋਪਗੇਟ ਕਰ ਰਿਹਾ। ਕਿੱਥੇ ਖੜੇ ਜੀ ਆਪਾਂ ਫਿਰ?
ਹਾਂਜੀ
ਔਰ ਅਗਲੀ ਗੱਲ, ਜਿਹੜੇ ਕਹਿੰਦੇ ਜੀ ਵਿਦੇਸ਼ਾਂ 'ਚ ਸਾਡੇ ਬੱਚੇ ਜਾਂਦੇ ਨੇ ਜੀ, ਫਿਰ ਉੱਥੋਂ ਲੋਕੀ ਕਹਿਣ, ਦੇਖੋ ਵਿਦੇਸ਼ਾਂ ਵਿੱਚ ਬਿਨਾਂ ਸ਼ਰਤ ਤਾਂ ਕੋਈ ਨਹੀਂ ਜਾਂਦਾ। ਪਾਸਪੋਰਟ ਵੀ ਸ਼ਰਤ ਹੈ, ਵੀਜ਼ਾ ਵੀ ਸ਼ਰਤ ਹੈ, ਪੀਆਰ ਲੈਣਾ ਸ਼ਰਤ ਹੈ, ਪੰਜਾਹ ਲੱਖ ਰੁਪਇਆ ਖਰਚ ਕੇ ਜਾਣਾ ਸ਼ਰਤ ਹੈ। ਮੈਂ ਵੀ ਤਾਂ ਇਹੀ ਕਹਿ ਰਿਹਾ, ਮੈਂ ਕਦੋਂ ਕਹਿੰਦਾ ਕਿ ਪੰਜਾਬ ਦੇ ਆਲੇ ਦੁਆਲੇ ਵਾਲ ਆਫ ਚਾਈਨਾ ਬਣਾ ਦਿਓ? ਮੈਂ ਕਹਿੰਦਾ ਕਿ ਇੱਥੇ ਲਾਅ ਬਣਾ ਦਿਓ, ਜਿਹੜਾ ਬੰਦਾ ਸ਼ਰਤਾਂ ਪੂਰੀਆਂ ਕਰਦਾ ਵਾ ਉਹ ਭਾਵੇਂ ਜ਼ਮੀਨ ਲੈ ਲੇ, ਭਾਵੇਂ ਇੰਡਸਟਰੀ ਲਾ ਲੇ, ਭਾਵੇਂ ਰੇਹੜੀ ਲਾ ਲੇ, ਭਾਵੇਂ ਵੋਟਰ ਬਣ ਜੇ, ਭਾਵੇਂ ਸਰਕਾਰੀ ਨੌਕਰੀ ਮਿਲ ਜੇ। Only I am asking is that there should be a law just like other states of India. ਇਹ ਗੱਲ ਕਹਿਣੀ ਕੋਈ ਮਾੜੀ ਗੱਲ ਹੈ ਜੀ? ਬਿਲਕੁਲ ਦੱਸੋ। ਅੱਛਾ, ਆਪਣੇ ਚੰਗੇ ਭਲੇ ਕਿਸਾਨ ਆਗੂ ਅੱਗੇ ਸਾਡਾ ਪ੍ਰਵਾਸੀਆਂ ਤੋਂ ਬਗੈਰ ਕੰਮ ਨਹੀਂ ਚੱਲਣਾ। ਹੁਣ ਪਹਿਲਾਂ ਤਾਂ ਸਾਡੀ ਹੋਂਦ ਜ਼ਰੂਰੀ ਆ, ਸਾਡੀ ਪਗੜੀ ਜ਼ਰੂਰੀ ਆ, ਸਾਡੀ ਭਾਸ਼ਾ ਜ਼ਰੂਰੀ ਆ, ਕਿ ਪਹਿਲਾਂ ਤੁਹਾਡੀ ਆ ਜਿਹੜਾ ਕਾਰੋਬਾਰ ਦਾ ਕੰਮ ਜ਼ਰੂਰੀ ਆ? ਜੇ ਆਪਾਂ ਜੇ ਸਾਡੀ ਹੋਂਦ ਹੀ ਨਾ ਰਹੀ, ਜੇ ਅਸੀਂ ਡੈਮੋਗ੍ਰਾਫਿਕ ਆਪਣੀ ਸਿਚੁਏਸ਼ਨ ਲੂਜ਼ ਕਰਕੇ ਸਾਡੀ ਆਬਾਦੀ ਗੈਰ ਪੰਜਾਬੀਆਂ ਨਾਲੋਂ ਪੰਜਾਬ ਦੇ ਵਿੱਚ ਹੀ ਘਟ ਗਈ, ਤੇ ਫਿਰ ਅਸੀਂ ਕੰਮਕਾਰ ਨੂੰ ਕੀ ਕਰਨਾ ਜੀ? ਫਿਰ ਤਾਂ ਆਪਾਂ ਵੈਸੇ ਗੁਲਾਮ ਹੋ ਗਏ। ਇਸ ਕਰਕੇ ਇਹ ਜਿਹੜੇ ਬੰਦੇ, ਮੈਂ ਹੈਰਾਨ ਆ, ਬੜੇ ਸਿਆਣੇ ਸਿਆਣੇ ਬੰਦੇ ਬੋਲ ਰਹੇ ਨੇ, ਉਹ ਊਲ ਜਲੂਲ ਗਲਤ ਬੋਲ ਰਹੇ ਨੇ।
ਜੀ
ਔਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੇ ਸਿਆਸੀ ਲੀਡਰ ਇਹਦਾ ਵਿਰੋਧ ਕਰਦੇ ਨੇ, ਉਹ ਇਹਨਾਂ ਦੀਆਂ ਵੋਟਾਂ ਤੋਂ ਡਰਦੇ ਨੇ ਜੀ, ਕਿ ਪਤਾ ਨਹੀਂ ਇਹਨਾਂ ਨੇ ਕਿੰਨੀਆਂ ਵੋਟਾਂ ਸਾਡੇ ਉਲਟ ਪਾ ਦੇਣੀਆਂ ਜੀ। ਤੇ ਇਹਨਾਂ ਨੂੰ ਪੰਜਾਬ ਦੇ ਵੋਟਰ ਦੀ ਕੋਈ ਕਦਰ ਨਹੀਂ ਗੀ, ਇਹਨਾਂ ਨੂੰ ਸਿੱਖ ਵੋਟਰ ਦੀ ਕੋਈ ਕਦਰ ਨਹੀਂ, ਪੱਗਾਂ ਵਾਲਿਆਂ ਦੀ ਕੋਈ ਕਦਰ ਨਹੀਂ ਗੀ।
ਜੀ
ਸੋ ਦੇਅਰਫੋਰ ਇਹ ਮੈਂ ਬਹੁਤ ਜ਼ੋਰ ਨਾਲ ਕਹਿ ਰਿਹਾ ਵਾਂ, ਔਰ ਮੈਂ ਚਲੋ ਪਰਮਾਤਮਾ ਵਾਹਿਗੁਰੂ ਕਦੀ ਜ਼ਿੰਦਗੀ 'ਚ ਮੌਕਾ ਦਿਓ, ਸਭ ਤੋਂ ਪਹਿਲਾ ਕੰਮ ਇਹ ਕਰਨਾ ਪੰਜਾਬ ਦੇ ਵਿੱਚ।
ਜੀ ਬਹੁਤ ਬਹੁਤ ਧੰਨਵਾਦ।